ਘਰ ਵਿੱਚ ਹੀ ਕਿਉਂ ਕੀਤੀ ਕਾਰ ਪੁਰਜ਼ਾ ਪੁਰਜ਼ਾ? ਕੀ ਸੀ ਰਾਜ਼? ਤਕਨੀਕੀ ਜਾਣਕਾਰੀ ਭਰਪੂਰ ਇਹ ਵੀਡੀਓ ਜ਼ਰੂਰ ਵੇਖਣਾ। ਪਿਆਰੇ ਤੇ ਸਤਿਕਾਰਤ ਦੋਸਤੋ, ਤੁਹਾਡਾ ਸਵਾਗਤ ਹੈ ਇੱਕ ਵਾਰ ਫੇਰ। ਅੱਜ ਤੁਹਾਡੇ ਨਾਲ ਇਹ ਜਿਹੜੀ ਵੀਡੀਓ ਮੈਂ ਸਾਂਝੀ ਕਰ ਰਿਹਾ, ਇਹ ਬਹੁਤ ਹੀ ਗਿਆਨ ਭਰਪੂਰ ਹੋਣ ਵਾਲੀ ਹੈ। ਤੇ ਉਹ ਕਹਿੰਦੇ ਨੇ ਨਾ ਕਿ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਤੇ ਵਾਹ ਪੈਣ ਤੇ ਹੀ ਕਈ ਗੱਲਾਂ ਸਪਸ਼ਟ ਹੁੰਦੀਆਂ। ਇਹ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਗੱਡੀ ਮੁਕੰਮਲ ਰੂਪ ਵਿੱਚ ਖੋਲ੍ਹੀ ਗਈ। ਤੁਸੀਂ ਵੇਖ ਸਕਦੇ ਹੋ ਸੀਟਾਂ ਤੇ ਆਹ ਹੋਰ ਸਾਰੀ ਫਿਟਿੰਗ ਤੇ ਇਸ ਦੇ ਨਾਲ ਡਿੱਕੀ ਦੇ ਵਿੱਚ ਸਾਰੀਆਂ ਸਾਈਡ ਵਾਲਸ ਤੇ ਹੋਰ ਫਿਟਿੰਗਸ। ਇਹ ਸਾਰਾ ਕੁਝ ਕਰਨ ਦਾ ਕਾਰਨ ਬਹੁਤ ਮਹੱਤਵਪੂਰਨ ਹੈ। ਬਰਸਾਤਾਂ ਦੇ ਦਿਨ ਹੁੰਦੇ ਆ ਤੇ ਅਮੂਮਨ ਕਾਰਾਂ ਦੇ ਵਿੱਚ ਚੂਹੇ ਜਿਹੜੇ ਹੈਗੇ ਆ, ਉਹ ਆ ਜਾਂਦੇ ਆ। ਤੇ ਇਸ ਕਾਰ ਦੇ ਵਿੱਚ ਵੀ ਚੂਹਿਆਂ ਨੇ ਆਪਣਾ ਵਾਸਾ ਕੀਤਾ। 2 ਦਿਨ ਕਾਰ ਖੜ੍ਹੀ ਰਹੀ, ਪਤਾ ਨਹੀਂ ਲੱਗ ਸਕਿਆ। ਤੀਸਰੇ ਚੌਥੇ ਦਿਨ ਕਾਰ ਖੋਲ੍ਹਣ ਤੇ ਇਹਦੇ ਵਿੱਚੋਂ ਚੂਹਿਆਂ ਦੀ ਜਿਹੜੀ ਪ੍ਰੈਜ਼ੈਂਸ ਸੀ, ਉਹਦੀ ਹਮਕ, ਬੋ, ਉਹ ਪਤਾ ਲੱਗੀ ਤੇ ਇਸ ਕਾਰ ਨੂੰ ਹੌਲੀ ਹੌਲੀ ਖੋਲ੍ਹਣਾ ਸ਼ੁਰੂ ਕੀਤਾ। ਪਰ ਖੋਲ੍ਹਣ ਤੋਂ ਪਹਿਲੇ ਇੱਕ ਕੰਮ ਕੀਤਾ ਗਿਆ, ਜਿਹੜਾ ਕਿ ਮੈਂ ਚਾਹਾਂਗਾ ਤੁਹਾਡੇ ਨਾਲ ਸਾਂਝਾ ਕਰਾਂ। ਉਹ ਕੰਮ ਨਹੀਂ ਕਰਨਾ ਚਾਹੀਦਾ, ਉਸ ਦਾ ਨੁਕਸਾਨ ਬਾਅਦ ਦੇ ਵਿੱਚ ਪਤਾ ਲੱਗਦਾ। ਉਹ ਇਹ ਕੀਤਾ ਗਿਆ ਕਿ ਵੱਖ-ਵੱਖ ਤਿੰਨ ਚਾਰ ਥਾਵਾਂ ਤੇ ਕੈਬਿਨ ਦੇ ਅੰਦਰ ਡਿੱਕੀ ਦੇ ਵਿੱਚ ਮੋਰਟਿਨ ਰੱਖ ਦਿੱਤੀ ਗਈ ਤੇ ਉਸ ਮੋਰਟਿਨ ਨੇ 2 ਦਿਨ ਦਾ ਅਸਰ ਇਹ ਦਿਖਾਇਆ ਕਿ ਮੋਰਟਿਨ ਚੂਹਿਆਂ ਨੇ ਖਾ ਲਈ ਤੇ ਸ਼ਾਇਦ ਉਹ ਸੁਸਤ ਹੋ ਗਏ ਤੇ ਬਾਹਰ ਵੀ ਨਹੀਂ ਨਿਕਲੇ। ਇੱਕ ਚੂਹਾ ਪਿੰਜਰੇ ਦੇ ਵਿੱਚ, ਜਿਹੜਾ ਕਿ ਕੈਬਿਨ ਦੇ ਵਿੱਚ ਲਗਾਇਆ ਹੋਇਆ ਸੀਗਾ, ਉਹਦੇ ਵਿੱਚ ਫਸ ਗਿਆ ਤੇ ਦੂਸਰਾ ਬਾਹਰ ਸ਼ਾਇਦ ਮੋਰਟਿਨ ਦੇ ਅਸਰ ਨਾਲ ਪਾਣੀ ਦੀ ਤਲਾਸ਼ 'ਚ ਗਿਆ ਹੋਏਗਾ ਤੇ ਬਾਹਰ ਮਰ ਗਿਆ। ਇੱਥੇ ਇਹ ਦੱਸ ਦਿਆਂ ਮੈਂ ਕਿ ਜੇ ਚੂਹਾ ਏਸੀ ਦੇ ਫੈਨ ਚੈਂਬਰ ਦੇ ਵਿੱਚ ਪਹੁੰਚ ਜਾਂਦਾ ਹੈ ਇਸ ਜਗ੍ਹਾ ਤੇ, ਤਾਂ ਉਹ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਟਰਬਲ ਦੇਣ ਵਾਲਾ ਹੋਏਗਾ, ਕਿਉਂਕਿ ਇਸ ਨੂੰ ਖੋਲ੍ਹਣ ਵਾਸਤੇ ਫਿਰ ਪੂਰੇ ਦਾ ਪੂਰਾ ਜਿਹੜਾ ਇਹ ਅਗਲਾ ਹਿੱਸਾ ਹੈ ਡੈਸ਼ਬੋਰਡ, ਇਹ ਸਾਰਾ ਉਖਾੜਨਾ ਪੈਂਦਾ ਹੈ। ਮੈਂ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਕਿ ਏਸੀ ਚਲਾ ਕੇ ਦੇਖਿਆ ਕਿ ਕਿਤੇ ਉਸ ਚੈਂਬਰ ਦੇ ਵਿੱਚ ਇਹ ਚੂਹਾ ਮਰਿਆ ਨਾ ਹੋਵੇ, ਕਿਉਂਕਿ ਉੱਥੋਂ ਇਹ ਬਾਹਰ ਨਹੀਂ ਨਿਕਲ ਸਕਦਾ। ਵੜ ਤਾਂ ਜਾਂਦਾ, ਡੂੰਘਾ ਹੋਣ ਕਰਕੇ ਇਹ ਬਾਹਰ ਨਹੀਂ ਆ ਸਕਦਾ। ਤੇ ਅਮੂਮਨ ਗੱਡੀ ਦੇ ਅਗਲੇ ਹਿੱਸੇ ਚੋਂ, ਜਿੱਥੋਂ ਇੱਕ ਵਿੰਡੋ ਰੱਖੀ ਹੁੰਦੀ ਹੈ ਫਰੈਸ਼ ਏਅਰ ਵਾਸਤੇ, ਇਹ ਉਹਨੂੰ ਕੁਤਰ ਕੇ, ਬੇਸ਼ੱਕ ਉਹਦੇ ਵਿੱਚ ਪਲਾਸਟਿਕ ਦੀ ਜਾਲੀ ਹੁੰਦੀ ਹੈ, ਪਰ ਚੂਹਾ ਉਹਨੂੰ ਕੁਤਰ ਲੈਂਦਾ ਹੈ। ਤੇ ਉਹ ਕੁਤਰ ਕੇ ਇਹ ਸਾਰਾ ਅੰਦਰ ਦਾ ਜਿਹੜਾ ਹੈ ਉਹ ਸੀਨ ਕ੍ਰੀਏਟ ਕਰਦਾ ਹੈ। ਤੇ ਦੂਸਰੀ ਅਸੀਂ ਇਹਦੀ ਐਂਟਰੀ ਲੱਭਣ ਦੀ ਤਲਾਸ਼ ਕੀਤੀ, ਕਿਉਂਕਿ ਉਸ ਸਾਈਡ ਤੋਂ ਇਹ ਨਹੀਂ ਸੀ ਵੜਿਆ। ਤੇ ਦੂਸਰੀ ਐਂਟਰੀ ਸਾਰੀ ਕਾਰ ਖੋਲ੍ਹਣ ਤੋਂ ਬਾਅਦ ਮੈਨੂੰ ਜਿਹੜੀ ਨਜ਼ਰ ਆਈ ਹੈ, ਡਿੱਗੀ ਦੇ ਵਿੱਚ ਦੋ ਥਾਂ ਹਵਾ ਦੇ ਵਾਸਤੇ ਕੰਪਨੀਆਂ ਨੇ ਰੱਖੇ ਹੁੰਦੇ ਆ। ਕਾਰਨ ਇਹ ਹੈ ਕਿ ਜੇ ਕੰਟੀਨਿਊਸਲੀ ਏਸੀ ਚੱਲਦਾ ਰਹੇ ਔਰ ਫਰੈਸ਼ ਏਅਰ ਨਾ ਆਏ ਤਾਂ ਅੰਦਰ ਆਕਸੀਜਨ ਘਟ ਜਾਂਦੀ ਹੈ, ਤੇ ਉਸ ਚੀਜ਼ ਤੋਂ ਬਚਣ ਵਾਸਤੇ ਦੋ ਥਾਵਾਂ ਤੇ ਬੈਕ ਸਾਈਡ ਤੇ ਡਿੱਗੀ ਦੇ ਵਿੱਚ ਫਰੈਸ਼ ਏਅਰ ਵਾਸਤੇ ਹੋਲਜ਼ ਰੱਖ ਦਿੱਤੇ ਜਾਂਦੇ ਆ, ਜਿਨ੍ਹਾਂ ਨੂੰ ਇਸ ਤਰੀਕੇ ਨਾਲ ਕਵਰ ਕੀਤਾ ਜਾਂਦਾ। ਇਹ ਉਹ ਹੋਲ ਨੇ, ਇੱਕ ਨਾਨ ਡਰਾਈਵਿੰਗ ਸਾਈਡ ਤੇ ਹੈ, ਇਹ ਤੁਸੀਂ ਦੇਖ ਸਕਦੇ ਹੋ ਪਲਾਸਟਿਕ ਦਾ ਹੈ, ਤੇ ਇੱਕ ਇਹ ਡਰਾਈਵਿੰਗ ਸਾਈਡ ਤੇ ਹੈ। ਤੇ ਬਹੁਤ ਕਰੀਬ ਤੋਂ ਦੇਖਣ ਤੇ ਪਾਇਆ ਗਿਆ ਕਿ ਡਰਾਈਵਿੰਗ ਸਾਈਡ ਵਾਲਾ ਜਿਹੜਾ ਇਹ ਹੈ, ਇਹ ਜਿਹੜਾ ਜਾਲੀ ਸੀ, ਹੋਲ ਸੀ, ਇਸ ਨੂੰ ਚੂਹੇ ਨੇ ਟੁੱਕਿਆ ਤੇ ਉਹ ਟੁੱਕ ਕੇ ਕਾਰ ਦੇ ਅੰਦਰ ਆ ਗਿਆ ਤੇ ਅੰਦਰ ਆ ਕੇ ਉਹਨੇ ਜਿਹੜੀ ਤਰਥੱਲੀ ਮਚਾਈ, ਉਹ ਇੱਕ ਸੀ, ਦੋ ਸੀ, ਤਿੰਨ ਸੀ, ਇਹ ਪਤਾ ਲੱਗਣਾ ਬੜਾ ਔਖਾ ਹੁੰਦਾ ਹੈ। ਤੇ ਹੁਣ ਸਥਿਤੀ ਇਹ ਹੈ ਕਿ ਕਾਰ ਦੇ ਵਿੱਚ 2 ਦਿਨ ਫਿਟਿੰਗ ਕੱਢੀ ਹੋਈ ਹੈ, ਪਰ ਹਾਲੇ ਤੱਕ ਵੀ ਇੱਥੋਂ ਚੂਹੇ ਦੀ ਜਿਹੜੀ ਸਮੈਲ ਹੈ, ਉਹ ਨਹੀਂ ਗਈ। ਤੇ ਇਸ ਸਾਰੀ ਗੱਲਬਾਤ ਦਾ ਸਿੱਟਾ ਇਹ ਨਿਕਲਦਾ ਹੈ ਕਿ ਬਰਸਾਤਾਂ ਦੇ ਵਿੱਚ ਅਮੂਮਨ ਗੱਡੀਆਂ ਦੇ ਵਿੱਚ ਚੂਹੇ ਵੜ ਜਾਂਦੇ ਆ, ਕਿਉਂਕਿ ਅੰਦਰ ਕੁਛ ਨਾ ਕੁਛ ਖਾਣ ਵਾਲਾ ਕਦੀ ਨਾ ਕਦੀ ਆਪਣੇ ਬੱਚਿਆਂ ਕੋਲੋਂ ਡਿੱਗ ਜਾਂਦਾ ਹੈ ਤੇ ਉਹਦੀ ਸਮੈਲ ਨੂੰ, ਸਮੈਲਿੰਗ ਪਾਵਰ ਹੁੰਦੀ ਹੈ ਇਹਨਾਂ ਦੀ ਬਹੁਤ ਜ਼ਿਆਦਾ, ਤੇ ਉਹਦੇ ਲਈ ਇਹ ਅੰਦਰ ਐਂਟਰ ਕਰਦੇ ਨੇ ਕਿਸੇ ਨਾ ਕਿਸੇ ਰਸਤੇ ਤੋਂ। ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਟੁੱਕੀ ਹੈ, ਇੱਥੋਂ ਐਂਟਰ ਕੀਤਾ ਤੇ ਇੰਜਨ ਦੇ ਅਗਲੀ ਸਾਈਡ ਤੇ ਵੀ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ। ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦਾ। ਇਸ ਜਗ੍ਹਾ ਤੇ ਹਰ ਗੱਡੀ ਦੇ ਵਿੱਚ ਇੱਕ ਸਲਿਟ ਜਾਂ ਵਿੰਡੋ ਰੱਖੀ ਹੁੰਦੀ ਹੈ, ਜਿਹੜੀ ਕਿ ਅਸੀਂ ਅੰਦਰੋਂ ਬਾਹਰੋਂ, ਅੰਦਰੋਂ ਉਹਨੂੰ ਬੰਦ ਵੀ ਕਰ ਸਕਦੇ ਹਾਂ, ਪਰ ਜਦੋਂ ਫਰੈਸ਼ ਏਅਰ ਲੈਣੀ ਹੁੰਦੀ ਹੈ, ਕਦੀ ਨਾ ਕਦੀ ਉਹ ਕਿਤੇ ਖੁੱਲ੍ਹੀ ਰਹਿ ਜਾਂਦੀ ਹੈ। ਤੇ ਉਸ ਚੀਜ਼ ਤੋਂ, ਉਸ ਰਸਤੇ ਤੋਂ ਇਹ ਉਸੇ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਜਾਲੀ ਨੂੰ ਟੁੱਕਿਆ ਹੈ, ਪਲਾਸਟਿਕ ਹੈ, ਉਹਨੂੰ ਟੁੱਕ ਕੇ ਇਹ ਅੰਦਰ ਚਲਾ ਜਾਂਦਾ ਹੈ। ਤੇ ਹੁਣ ਇਸ ਸਾਰੀ ਸਥਿਤੀ ਦਾ ਸਾਨੂੰ ਜੋ ਸਬਕ ਮਿਲਦਾ ਹੈ, ਉਹ ਸਭ ਤੋਂ ਪਹਿਲੇ ਇਹ ਹੈ ਕਿ ਜੇ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਡੀ ਕਾਰ ਦੇ ਅੰਦਰ ਚੂਹਿਆਂ ਦੀ ਐਂਟਰੀ ਹੋ ਚੁੱਕੀ ਹੈ, ਤਾਂ ਮਿਹਰਬਾਨੀ ਕਰਕੇ ਮੋਰਟਿਨ ਨਾ ਪਾਓ। ਹਾਂ, ਉਹਨਾਂ ਵਾਸਤੇ ਅੰਦਰ ਕੈਬਿਨ ਦੇ ਪਿੰਜਰੇ ਲਗਾ ਦਿਓ, ਇੱਕ ਲਗਾ ਦਿਓ, ਦੋ ਲਗਾ ਦਿਓ, ਤੇ ਕੋਸ਼ਿਸ਼ ਕਰੋ ਉਹਦੀ ਪ੍ਰੈਜ਼ੈਂਸ ਨੂੰ ਜੱਜ ਕਰਨ ਦੀ। ਵੈਸੇ ਹੀ ਸੀਟ ਦੇ ਉੱਤੇ ਇੱਕ ਰੋਟੀ ਦਾ ਟੁਕੜਾ ਸੁੱਟ ਕੇ ਉਹਨੂੰ ਆਬਜ਼ਰਵ ਕਰੋ ਕਿ ਜੇ ਉਹ ਅੰਦਰ ਪ੍ਰੈਜ਼ੈਂਟ ਹੈ ਤੇ ਰਾਤ ਨੂੰ ਉਹ ਟੁਕੜਾ ਖਾ ਲਏਗਾ। ਤੋ ਇਹ ਮੇਰੇ ਨਾਲ ਵਾਪਰੀ ਇੱਕ ਕਹਾਣੀ ਹੈ। ਮੈਂ 4-5 ਦਿਨ ਤੋਂ ਇਸੇ ਚੀਜ਼ ਦੇ ਵਿੱਚ ਬੁਰੀ ਤਰ੍ਹਾਂ ਉਲਝਿਆ ਹੋਇਆ। ਇਹ ਸਾਰੀ ਗੱਡੀ ਜਿਹੜੀ ਡਿਸਮੈਂਟਲ ਕੀਤੀ ਹੈ, ਇਹ ਮੈਂ ਆਪ ਹੀ ਹੌਲੀ ਹੌਲੀ ਕਰਕੇ ਆਪ ਕੀਤੀ ਹੈ। ਇਸ ਸਾਰੇ ਐਪੀਸੋਡ ਦੇ ਵਿੱਚ ਜਿਸ ਤਰੀਕੇ ਨਾਲ ਗੱਡੀ ਨੂੰ ਖੋਲ੍ਹਣਾ ਪਿਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਗੱਡੀ ਦੇ ਕੈਬਿਨ ਦੀ ਹਰ ਇੱਕ ਸੀਟ ਤੇ ਹਰ ਇੱਕ ਫਿਟਿੰਗ ਜਿਹੜੀ ਹੈਗੀ ਹੈ, ਉਹ ਅਸੀਂ ਇੱਥੇ ਖੋਲ੍ਹੀ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ।
ਸਾਰੀਆਂ ਫਿਟਿੰਗਸ ਜੋ ਗੱਡੀ ਦੇ ਵਿੱਚ ਸਨ, ਉਹ ਸਾਰੀਆਂ ਖੋਲ੍ਹੀਆਂ ਗਈਆਂ। ਇੱਕ ਵਾਰ ਫੇਰ ਜੇ ਇਸ ਗੱਡੀ ਦੇ ਅੰਦਰੋਂ ਖੋਲ੍ਹਣ ਦਾ ਹਿਸਾਬ ਦੱਸਾਂ ਤਾਂ ਕਿੰਨਾ ਕੁਛ ਉਧੇੜਨਾ ਪਿਆ, ਇਹਦਾ ਅੰਦਾਜ਼ਾ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋ। ਬਸ ਇੱਕ ਛੱਤ ਨੂੰ ਉਧੇੜਨਾ ਹੀ ਬਾਕੀ ਰਹਿ ਗਿਆ ਸੀ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਵਿੰਡੋਜ਼ ਦੋ, ਤਿੰਨ, ਚਾਰ ਜਗ੍ਹਾ ਤੇ ਰੱਖੀਆਂ ਹੁੰਦੀਆਂ ਕੰਪਨੀ ਨੇ, ਵੈਸੇ ਚਾਹੀਦਾ ਤਾਂ ਇਹੀ ਵੀ ਹੈ ਕਿ ਕੰਪਨੀ ਇਸ ਜਗ੍ਹਾ ਦੇ ਉੱਤੇ ਕੋਈ ਮੈਸ਼ ਜਿਹੜੀ ਹੈ ਸਟੀਲ ਦੀ, ਉਹ ਲਗਾ ਕੇ ਦੇ, ਤੇ ਪਰ ਇਸ ਤਰ੍ਹਾਂ ਕਿਸੇ ਵੀ ਕੰਪਨੀ ਵੱਲੋਂ ਨਹੀਂ ਕੀਤਾ ਜਾ ਰਿਹਾ। ਹਾਂ, ਜਿਹੜੇ ਪ੍ਰਾਈਵੇਟ ਡੈਂਟਰ ਹੈ ਨੇ, ਉਹ ਇਹਨਾਂ ਵਿੰਡੋਜ਼ ਦੇ ਉੱਤੇ ਇਸ ਪੋਰਸ਼ਨ ਦੇ ਵਿੱਚ ਜਾਲੀ ਜ਼ਰੂਰ ਲਗਾ ਦਿੰਦੇ ਨੇ ਇੱਕ ਸਟੀਲ ਦੀ। ਤੇ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਹੁਣ ਕਈ ਲੋਕਾਂ ਨੇ ਉਹ ਲਗਵਾਉਣੀਆਂ ਸ਼ੁਰੂ ਕੀਤੀਆਂ। ਉਹ ਇਹਦਾ ਚੰਗਾ ਪ੍ਰਬੰਧ ਹੈ ਕਿ ਇਹ ਲਗਵਾ ਹੀ ਲੈਣੀ ਚਾਹੀਦੀ ਹੈ, ਤਾਂ ਕਿ ਬਾਹਰ-ਬਾਹਰ ਤੇ ਚੂਹਾ ਰਹੇ, ਪਰ ਕੈਬਿਨ ਦੇ ਵਿੱਚ ਚੂਹਾ ਜਿਹੜਾ ਹੈ ਉਹ ਐਂਟਰ ਨਾ ਕਰ ਸਕੇ। ਇਸ ਜਾਲੀ ਦੇ ਵਿੱਚ ਬਹੁਤ ਬਰੀਕ ਇਹ ਜਿਹੜੀ ਹੈ ਪਲਾਸਟਿਕ ਦੀ ਇੱਕ ਪਾਰਟੀਸ਼ਨ ਜਿਹੀ ਕੀਤੀ ਹੁੰਦੀ ਹੈ ਤੇ ਬਾਹਰਲੀ ਸਾਈਡ ਤੇ ਇਹਦੇ ਰਬੜ ਹੁੰਦੀ ਹੈ ਜੋ ਬਾਹਰੋਂ ਹਵਾ ਨੂੰ ਰੋਕਦੀ ਹੈ ਤੇ ਅੰਦਰਲੀ ਵੱਧ ਪ੍ਰੈਸ਼ਰ ਦੀ ਜਦ ਹਵਾ ਹੁੰਦੀ ਹੈ, ਉਹਨੂੰ ਇਹ ਬਾਹਰ ਨੂੰ ਕੱਢ ਦਿੰਦੀ ਹੈ। ਤੁਸੀਂ ਇਹ ਦੇਖ ਸਕਦੇ ਹੋ, ਇਹ ਫਿਨਸ ਨੇ ਇਹਦੇ ਤਿੰਨ ਲੱਗੇ ਹੋਏ ਤੇ ਅਸੀਂ ਇਹਦੇ ਉੱਤੇ ਵੀ ਉਹ ਜਿਹੜੀ ਜਾਲੀ ਹੈ ਸਟੀਲ ਦੀ, ਉਹ ਲਗਾ ਦਿਆਂਗੇ। ਜਿਹੜੀ ਐਗਜ਼ੌਸਟ ਵਿੰਡੋ ਨੂੰ ਚੂਹੇ ਟੁੱਕ ਗਏ ਸੀਗੇ, ਉਹਦੇ ਉੱਪਰ ਇਸ ਤਰੀਕੇ ਨਾਲ ਇਹ ਜਿਹੜੀ ਜਾਲੀ ਹੈ, ਇਸ ਨੂੰ ਫਿੱਟ ਕਰ ਦਿੱਤਾ ਗਿਆ ਤੇ ਇਹ ਸਟੀਲ ਦੀ ਜਾਲੀ ਨੂੰ ਹੁਣ ਚੂਹੇ ਉਸ ਥਾਂ ਤੋਂ ਕੱਟ ਨਹੀਂ ਸਕਦੇ ਤੇ ਐਗਜ਼ੌਸਟ ਵਿੰਡੋ ਜਿਹੜੀ ਹੈ, ਉਹ ਆਪਣਾ ਜਿਹੜਾ ਕੰਮ ਹੈ, ਉਹ ਵੀ ਠੀਕ ਤਰ੍ਹਾਂ ਕਰੇਗੀ। ਇਸੇ ਤਰ੍ਹਾਂ ਤੇ ਦੂਸਰੀ ਸਾਈਡ ਵਾਲੀ ਤੇ ਵੀ ਅਸੀਂ ਜਾਲੀ ਜਿਹੜੀ ਹੈ, ਉਹ ਲਗਾ ਦਿਆਂਗੇ ਤਾਂ ਕਿ ਸੰਭਾਵੀ ਖਤਰੇ ਤੋਂ ਬਚਿਆ ਜਾ ਸਕੇ। ਤੁਸੀਂ ਇਹ ਦੇਖ ਸਕਦੇ ਹੋ, ਅਸੀਂ ਇਸ ਸਾਈਡ ਤੇ ਵੀ ਜਿਹੜੀ ਜਾਲੀ ਹੈ, ਇਸ ਐਗਜ਼ੌਸਟ ਵਿੰਡੋ ਦੇ ਵਿੱਚ, ਡਿੱਗੀ ਦੇ ਵਿੱਚ ਹੈ, ਤੇ ਇਹਦੇ ਉੱਪਰ ਇਹ ਜਿਹੜੀ ਜਾਲੀ ਹੈ, ਇਹਨੂੰ ਫਿੱਟ ਕਰ ਦਿੱਤਾ ਹੈ।
ਹੁਣ ਇਸ ਦੀ ਜਿਹੜੀ ਹੈ ਉਹ ਫਿਟਿੰਗ ਕਰਾਂਗੇ ਤੇ ਫਿਟਿੰਗ ਦੇ ਟਾਈਮ ਤੇ ਧਿਆਨ ਰੱਖਣਾ ਪਏਗਾ ਕਿ ਕੋਈ ਤਾਰ ਦਾ ਕਨੈਕਸ਼ਨ ਜਾਂ ਕੋਈ ਹੋਰ ਚੀਜ਼ ਦਾ ਨੁਕਸ ਨਾ ਪਏ। ਸੋ ਦੋਸਤੋ, ਮੇਰਾ ਮਕਸਦ ਤੁਹਾਡੇ ਨਾਲ ਇਹ ਸਾਰਾ ਵੀਡੀਓ ਸਾਂਝਾ ਕਰਨ ਦਾ ਸਿਰਫ ਇਹ ਹੈ ਕਿ ਧਿਆਨ ਰੱਖੋ, ਬਰਸਾਤਾਂ ਦੇ ਦਿਨਾਂ ਵਿੱਚ ਅਮੂਮਨ ਗੱਡੀਆਂ ਦੇ ਵਿੱਚ ਚੂਹੇ ਆ ਸਕਦੇ ਨੇ, ਕਿਉਂਕਿ ਉਹਨਾਂ ਦੀਆਂ ਖੁੱਡਾਂ ਪਾਣੀ ਨਾਲ ਭਰ ਜਾਂਦੀਆਂ। ਤੇ ਮਿਹਰਬਾਨੀ ਕਰਕੇ ਮੋਰਟਿਨ ਅਲੱਗ-ਅਲੱਗ ਥਾਂ ਤੇ ਰੱਖ ਕੇ ਉਹਨੂੰ ਭਜਾਉਣ ਦਾ ਯਤਨ ਨਾ ਕਰੋ, ਪਿੰਜਰਿਆਂ ਦਾ ਇਸਤੇਮਾਲ ਕਰੋ। ਤੇ ਮੈਂ ਪਿੰਜਰਾ ਵੀ ਦਿਖਾ ਦਿੰਦਾ ਦੋ, ਇਹ ਹੈ ਇੱਕ, ਤੇ ਇੱਕ ਛੋਟਾ ਚੌਰਸ ਹੁੰਦਾ ਜਿਹਦਾ ਮੂੰਹ ਖੁੱਲ੍ਹ ਜਾਂਦਾ। ਜੇ ਇਸ ਤਰ੍ਹਾਂ ਦੀ ਸੰਭਾਵਨਾ ਹੋ ਜਾਏ ਤਾਂ ਗੱਡੀ ਦੇ ਵਿੱਚ ਇਸ ਤਰ੍ਹਾਂ ਦਾ ਪਿੰਜਰਾ ਲੈ ਕੇ ਆਪਣੀ ਡਿੱਗੀ ਦੇ ਵਿੱਚ ਰੱਖ ਦਿਓ, ਤੇ ਜੇ ਬਾਈ ਚਾਂਸ ਉਹ ਚੂਹਾ ਕੋਈ ਅੰਦਰ ਐਂਟਰ ਕਰ ਗਿਆ ਤੇ ਉਹ ਆਪਣੇ ਆਪ ਇਸ ਪਿੰਜਰੇ ਦੇ ਵਿੱਚ ਫਸ ਜਾਏਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਆਸ ਹੈ ਇਹ ਗਿਆਨ ਭਰਪੂਰ ਰਹੇਗਾ ਵੀਡੀਓ ਤੁਹਾਡੇ ਲਈ। ਰੱਬ ਰਾਖਾ।